ਦੇਖੋ ਜੀ, ਜਿਵੇਂ ਮਰਜ਼ੀ ਧੱਕਾ ਕਰੀ ਚੱਲਿਓ, ਐ ਥੋੜੀ ਆ ਵੀ ਇਹ ਹੱਲ ਜੂਗਾ। ਨਾਲੇ ਇੱਕ ਕੁਆਲਿਟੀ ਹੋਰ ਦੇਖੋ ਇਹਦੀ ਹੁਣ। ਲਓ ਜੀ, ਦੰਦਾ ਦੇਖੋ ਵੀ ਪਿਆ, ਇੱਕ ਨੰਬਰ ਕੁਆਲਿਟੀ, ਬਹੁਤ ਹੀ ਵਧੀਆ, ਸਿਰਾ ਚੀਜ਼। ਤੇ ਕਿਵੇਂ ਲੱਗਦੇ ਨੇ ਵੀਰੇ ਆਪਣੇ ਤੁਹਾਨੂੰ ਸੰਦ ਬਣਾਏ ਹੋਏ ਖੇਤੀਬਾੜੀ ਵਾਲੇ? ਆਪਣੇ ਪੇਜ ਨਾਲ ਜੁੜੇ ਰਹੋ। ਨਵੀਆਂ ਨਵੀਆਂ ਖੇਤੀਬਾੜੀ ਦੀਆਂ ਤਕਨੀਕਾਂ ਨਾਲ ਹੱਥੀਂ ਖੇਤੀ ਕਰਨ ਵਾਲੇ ਸਾਰੇ ਸੰਦ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਪਾਇਆ ਕਰਾਂਗੇ। ਬਹੁਤ ਹੀ ਵਧੀਆ ਛਿੱਕੇ ਬੰਦ ਚੀਜ਼ ਆ।